ਸ਼ਬਦ ਨਹੀਂ ਹੈਗੇ ਕਿ ਕਿਆ ਹੁਣ ਇਸ ਤੋਂ ਵੱਡਾ ਇਹ ਦੁੱਖ ਨਹੀਂ। ਉਹ ਫੁੱਲ ਜਿਹੋ ਜਿਹੀ ਬੱਚੀ ਨੂੰ ਕਲੰਕ ਹੈ ਔਰਤ ਦੇ ਨਾਮ ਤੇ, ਜਿਹਨੇ ਸਾਡੇ ਪੰਜਾਬ ਨੂੰ ਸ਼ਰਮਸਾਰ ਕਰਤਾ। ਤੇ ਹੁਣ ਇਹ ਉਹਦੇ ਨਾਲ ਇਹ ਵਾਪਰ ਗਈ ਘਟਨਾ, ਪਰ ਉਹਦਾ ਦੁੱਖ ਅੱਜ ਸਮਝਣ ਵਾਸਤੇ, ਉਹਦਾ ਦੁੱਖ ਵੰਡਣ ਵਾਸਤੇ ਪੂਰਾ ਪੰਜਾਬ ਉਹਦੇ ਨਾਲ ਖੜਾ ਹੋਇਆ। ਜਿੰਨੀਆਂ ਹਾਈ ਕੁਆਲੀਫਾਈਡ ਕੁੜੀਆਂ ਨੇ ਸਾਡੇ ਪੰਜਾਬ ਵਿੱਚ, ਸਭ ਤੋਂ ਜ਼ਿਆਦਾ ਉਹ ਸਫਰ ਕਰ ਰਹੀਆਂ ਨੇ, ਵਾਇਲੈਂਸ ਉਹ ਸਫਰ ਕਰ ਰਹੀਆਂ ਨੇ, ਕਿਉਂਕਿ ਉਹ ਚੀਜ਼ਾਂ ਨੂੰ ਦੇਖਦੀਆਂ ਨੇ, ਸਮਝਦੀਆਂ ਨੇ। ਲੋਕਾਂ ਨੂੰ ਇਹੋ ਮੈਸੇਜ ਹੈ ਕਿ ਇਹ ਇੱਕ ਬੜਾ ਵੱਡਾ ਦਿਲਰੋਜ਼ ਪੂਰੇ ਪੰਜਾਬ ਦੀ ਬੱਚੀ ਹੈ। ਤੁਹਾਡੇ ਪੂਰੇ ਪੰਜਾਬ ਲਈ ਇੱਕ ਮੈਸੇਜ ਹੈ, ਅਲਰਟ ਹੋ ਜਾਓ, ਨਾ ਵਿਸ਼ਵਾਸ ਕਰੋ ਕਿਸੇ ਤੇ।
ਪੰਜਾਬ ਦੇ ਵਿੱਚ ਬੀਤੇ ਦਿਨੀ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿਸ ਨੂੰ ਸੁਣ ਕੇ ਹਰ ਕੋਈ ਭਾਵੁਕ ਹੋ ਗਿਆ ਅਤੇ ਲੋਕ ਸਹਿਮ ਦੇ ਮਾਹੌਲ ਵਿੱਚ ਚਲੇ ਗਏ, ਜਿਸ ਤੋਂ ਬਾਅਦ ਪੰਜਾਬ ਮਹਿਲਾ ਕਮਿਸ਼ਨਰ ਦੀ ਚੇਅਰਪਰਸਨ ਮਨੀਸ਼ਾ ਗੁਲਾਟੀ ਉਸ ਬੱਚੀ ਦੇ ਪਰਿਵਾਰ ਦੇ ਘਰ ਪਹੁੰਚੀ, ਜਿਸ ਦੀ ਗੁਆਂਢਣ ਦੇ ਵੱਲੋਂ ਢਾਈ ਸਾਲ ਦੀ ਦਿਲਰੋਜ਼ ਦੇ ਨਾਲ ਇੱਕ ਵੱਡਾ ਪਾਪ ਕਮਾਇਆ ਗਿਆ, ਜਿਸ ਤੋਂ ਬਾਅਦ ਮਨੀਸ਼ਾ ਗੁਲਾਟੀ ਨੇ ਇੱਕ ਵੱਡਾ ਰਿਪੀਟ ਜਿਸ ਤੋਂ ਬਾਅਦ ਮਨੀਸ਼ਾ ਗੁਲਾਟੀ ਨੇ ਪਰਿਵਾਰ ਵਾਲਿਆਂ ਨੂੰ ਦਿਲਾਸਾ ਦਿੰਦੇ ਹੋਏ ਆਖਿਆ ਏ ਕਿ ਉਹ ਜਲਦ ਇਸ ਮਾਮਲੇ ਦੇ ਵਿੱਚ ਪੈਰਵਾਈ ਕਰੇਗੀ ਅਤੇ ਪਰਿਵਾਰ ਵਾਲਿਆਂ ਨੂੰ ਇਨਸਾਫ ਦਿਵਾ ਕੇ ਰਹੇਗੀ।
ਮੈਂ ਉਹਦੀ ਮਦਰ ਨੂੰ ਮਿਲਣ ਆਈ ਸੀ, ਕਿਉਂਕਿ ਮੈਂ ਇੱਕ ਮਾਂ ਵੀ ਹਾਂ, ਇੱਕ ਪੰਜਾਬ ਦੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਹੋਣ ਦੇ ਨਾਤੇ ਵੂਮਨਸ ਦੇ ਰਾਈਟਸ ਨੂੰ ਵੀ ਦੇਖ ਰਹੀ ਹਾਂ। ਮੇਰਾ ਫਰਜ਼ ਬਣਦਾ ਸੀ, ਮੈਂ ਭੋਗ ਵਾਲੇ ਦਿਨ ਨਹੀਂ ਆਉਣਾ ਚਾਹੁੰਦੀ ਸੀ, ਕਿਉਂਕਿ ਇਹ ਬੜਾ ਇੱਕ ਦਰਦਨਾਕ ਹਾਦਸਾ ਹੈ। ਮੈਨੂੰ ਬੁਖਾਰ ਸੀ ਤੇ ਮੈਂ ਆ ਨਹੀਂ ਪਾਈ, ਪਰ ਰਿਹਾ ਨਹੀਂ ਗਿਆ। ਅੱਜ ਆਫਿਸ ਜੁਆਇਨ ਕੀਤਾ ਤੇ ਅੱਜ ਸਾਡੀ ਅਦਾਲਤ ਸੀ, ਅਦਾਲਤ ਤੋਂ ਬਾਅਦ ਸਿੱਧੀ ਉੱਠ ਕੇ ਇੱਥੇ ਆ ਗਈ, ਕਿਉਂਕਿ ਉਹਦੀ ਮੰਮੀ ਦੀ ਹਾਲਤ ਦੇਖ ਦੇਖ ਕੇ ਮੇਰਾ ਦਿਲ ਬਹੁਤ ਘਬਰਾ ਰਿਹਾ ਸੀ ਕਿ ਸ਼ਬਦ ਨਹੀਂ ਹੈਗੇ ਕਿ ਕਿਆ ਹੁਣ ਇਸ ਤੋਂ ਵੱਡਾ ਇਹ ਦੁੱਖ ਨਹੀਂ। ਉਹ ਫੁੱਲ ਜਿਹੋ ਜਿਹੀ ਬੱਚੀ ਨੂੰ ਕਲੰਕ ਹੈ ਔਰਤ ਦੇ ਨਾਮ ਤੇ, ਜਿਹਨੇ ਸਾਡੇ ਪੰਜਾਬ ਨੂੰ ਸ਼ਰਮਸਾਰ ਕਰਤਾ। ਬਿਲਕੁਲ ਬਣਦੀ ਹੈ, ਕੜੀ ਤੋਂ ਕੜੀ ਸਜ਼ਾ ਇਸ ਔਰਤ ਵਾਸਤੇ ਬਣਦੀ ਹੈ, ਕਿਉਂਕਿ ਇਹ ਬੜਾ ਇੱਕ ਰੇਅਰ ਕੇਸ ਹੈ ਪੰਜਾਬ ਵਿੱਚ ਕਿ ਉਹਨੇ ਕਿਸ ਤਰ੍ਹਾਂ ਇੱਕ ਛੋਟੀ ਜਿਹੀ ਮਾਸੂਮ ਬੱਚੀ ਨੂੰ ਇੰਨੀ ਦਰਦਨਾਕ ਉਹਨੇ ਮੌਤ ਦਿੱਤੀ ਹੈ, ਤੇ ਸਖਤ ਤੋਂ ਸਖਤ ਇਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਔਰ ਫਾਂਸੀ ਤੋਂ ਉੱਪਰ ਕੁਝ ਵੀ ਨਹੀਂ ਹੈਗਾ, ਕਾਨੂੰਨ ਤੋਂ ਉੱਪਰ ਕੁਝ ਨਹੀਂ ਹੈ, ਹੋ ਕੇ ਰਹੇਗੀ ਫਾਂਸੀ। ਹਾਂ, ਮੈਨੂੰ ਅੱਜ ਹੀ ਦੱਸ ਰਹੇ ਨੇ, ਤੁਹਾਡੇ ਲੋਕਾਂ ਤੋਂ ਹੀ ਪਤਾ ਲੱਗ ਰਿਹਾ ਕਿ ਗੋਇੰਦਵਾਲ ਵਿੱਚ ਵੀ ਸਕੀ ਮਾਸੀ ਨੇ ਇੱਕ ਮਾਰਿਆ ਬੱਚਾ। ਤੇ ਕੀ ਕਿਹਾ ਜਾ ਸਕਦਾ ਹੈ? ਲੋਕਾਂ ਦੇ ਖੂਨ ਪਾਣੀ ਹੋ ਚੁੱਕੇ ਨੇ, ਜ਼ਹਿਰ ਬਣ ਚੁੱਕੇ ਨੇ। ਹੁਣ ਇੱਕ ਮੈਸੇਜ ਹੈ ਪੰਜਾਬ ਦੇ ਲੋਕਾਂ ਵਾਸਤੇ ਕਿ ਤੁਹਾਨੂੰ ਇਸ ਟਾਈਮ ਤੇ ਅਲਰਟ ਰਹਿਣਾ ਪਏਗਾ ਕਿ ਤੁਹਾਡੇ ਆਸ ਪੜੋਸ ਵਿੱਚ ਕੌਣ ਲੋਕ ਰਹਿ ਰਹੇ ਨੇ, ਤੁਹਾਨੂੰ ਪਤਾ ਵੀ ਨਹੀਂ ਹੈ ਕਿ ਉਹ ਤੁਹਾਡੀ ਖੁਸ਼ੀਆਂ ਨੂੰ ਹਰਨਾ ਚਾਹੁੰਦੇ ਨੇ, ਤੁਹਾਡੀ ਖੁਸ਼ੀਆਂ ਤੋਂ ਉਹਨਾਂ ਨੂੰ ਪ੍ਰੋਬਲਮ ਹੋ ਰਹੀ ਹੈ। ਤੇ ਇੱਕ ਇਹ ਮੈਸੇਜ ਹੈ ਪੂਰੇ ਪੰਜਾਬ ਵਾਸਤੇ ਕਿ ਤੁਸੀਂ ਅਲਰਟ ਹੋ ਜਾਓ, ਆਪਣੀ ਖੁਸ਼ੀ ਨੂੰ ਸਿਰਫ ਆਪਣਿਆਂ ਤੱਕ ਹੀ ਸੀਮਿਤ ਰੱਖੋ। ਤੁਹਾਨੂੰ ਕੋਈ ਪਤਾ ਨਹੀਂ ਕਿ ਤੁਹਾਡੇ ਪੜੋਸ ਵਿੱਚ ਕੌਣ ਬੈਠਾ, ਜਿਸ ਤਰ੍ਹਾਂ ਇਸ ਔਰਤ ਨੇ ਜੋ ਇਹ ਕਾਂਡ ਕੀਤਾ। ਦੇਖੋ, ਜੋ ਵੀ ਇਹ ਜਿਹੜੀ ਹੈ ਲਾਅ ਐਂਡ ਆਰਡਰ the position ਹੈ ਜਾਂ ਜੋ ਵੀ ਇਸ ਟਾਈਮ ਬਣੀ ਹੋਈ ਹੈ, ਜਦੋਂ ਇੱਦਾਂ ਦੇ ਹਾਦਸੇ ਵਾਪਰ ਜਾਂਦੇ ਨੇ ਤੇ ਲੋਕਾਂ ਦਾ ਕਿਤੇ ਨਾ ਕਿਤੇ ਇਹ ਕੰਸਰਨ ਨਿਕਲ ਕੇ ਆਉਂਦਾ ਹੈ।
ਹੁਣ ਇੱਕ ਜਦੋਂ ਇਸ ਇਸ ਬੱਚੀ ਦਾ ਪਰਿਵਾਰ ਵਾਸਤੇ ਤੇ ਉਹਨਾਂ ਦੀ ਪ੍ਰਾਇਓਰਿਟੀ ਇੱਕ ਉਹਨਾਂ ਦੇ ਆਪਣੇ ਘਰ ਦਾ ਸਕੂਨ ਹੈ, ਖੁਸ਼ੀ ਹੈ, ਤੇ ਇਹ ਕੰਸਰਨ ਨੂੰ ਸਮਝਣਾ ਵਾਜਿਬ ਹੈ ਕਿ ਲਾਅ ਦੀ ਜਿਹੜੀ ਲਾਅ ਐਂਡ ਆਰਡਰ the position ਤੇ ਉਹ ਕੁਐਸਚਨ ਮਾਰਕ ਕਰ ਰਹੇ ਨੇ, ਕਿਉਂਕਿ ਆਪ ਬੀਤੀ ਉਹਨਾਂ ਦਾ ਦੁੱਖ ਹੈ, ਉਹ ਕਿਸ ਤਰ੍ਹਾਂ ਐਕਸਪ੍ਰੈਸ ਕਰਨ ਆਪਣੀ ਫੀਲਿੰਗਸ ਨੂੰ। ਤੇ ਆਪਾਂ ਸਰਕਾਰ ਨੂੰ ਵੀ ਅਪੀਲ ਕਰਾਂਗੇ ਕਿ ਇਸ ਤਰ੍ਹਾਂ ਦੇ ਜੇ ਕਾਂਡ ਹੁੰਦੇ ਨੇ, ਇਸ ਤਰਫ ਮੁਸਤੈਦੀ ਵਧਾਈ ਜਾਏ। ਹੋਰ ਬਾਕੀ ਕਾਨੂੰਨ ਤੋਂ ਉੱਪਰ ਕੁਛ ਨਹੀਂ ਹੈ, ਕਾਰਵਾਈ ਹੋ ਕੇ ਰਹੇਗੀ। ਕੋਈ ਪੁਲਿਸ ਮੁਲਾਜ਼ਮ ਹੈ, ਉਸ ਤੋਂ ਪਹਿਲਾਂ ਉਹ ਇੱਕ ਇਨਸਾਨ ਵੀ ਤਾਂ ਹੈ, ਇੱਕ ਪਿਤਾ ਵੀ ਤਾਂ ਹੈ ਨਾ, ਤੇ ਇਹ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਔਰ ਪੁਲਿਸ ਮੁਲਾਜ਼ਮ ਉਹ ਜ਼ਰੂਰੀ ਥੋੜ੍ਹਾ ਕਿ ਪੁਲਿਸ ਮੁਲਾਜ਼ਮ ਮੁਲਾਜ਼ਮ ਹੈ ਤੇ ਉਹਦੇ ਅੰਦਰ ਦਿਲ ਨਹੀਂ ਹੈਗਾ, ਇਨਸਾਨ ਨਹੀਂ ਹੈਗਾ। ਪਿਤਾ ਵੀ ਹੈ, ਇਨਸਾਨ ਵੀ ਹੈ। ਤੇ ਹੁਣ ਇਹ ਉਹਦੇ ਨਾਲ ਇਹ ਵਾਪਰ ਗਈ ਘਟਨਾ, ਪਰ ਉਹਦਾ ਦੁੱਖ ਅੱਜ ਸਮਝਣ ਵਾਸਤੇ, ਉਹਦਾ ਦੁੱਖ ਵੰਡਣ ਵਾਸਤੇ ਪੂਰਾ ਪੰਜਾਬ ਉਹਦੇ ਨਾਲ ਖੜਾ ਹੋਇਆ। ਤੇ ਉਹਨਾਂ ਦੀ ਮੰਮੀ ਦੀ ਫੀਲਿੰਗਸ ਨੂੰ ਸਮਝ ਸਕਦੇ ਹਾਂ ਕਿ ਇੱਕ ਆਪਣੇ ਦਿਲ ਨੂੰ ਬੜਾ ਸਟਰੋਂਗ ਫੀਲਿੰਗ ਹੁੰਦੀ ਕਿ ਮੇਰਾ ਹਸਬੈਂਡ ਪੁਲਿਸ ਵਿੱਚ ਹੈ, ਕਿਉਂਕਿ ਲੋਕਾਂ ਦਾ ਜਿਹੜਾ ਇੱਕ ਵਿਸ਼ਵਾਸ ਬਣਿਆ ਹੁੰਦਾ ਕਾਨੂੰਨ ਵਿਵਸਥਾ ਤੇ, ਜਦੋਂ ਇੱਦਾਂ ਦੇ ਕਾਂਡ ਹੋ ਜਾਂਦੇ ਨੇ ਤੇ ਮਾਂ ਦਾ ਦਿਲ ਤੇ ਡਗਮਗਾਣਾ ਹੀ ਹੈ। ਤੁਹਾਡੇ ਸਾਡੇ ਜਿਹੋ ਜਿਹੇ ਲੋਕਾਂ ਨੂੰ ਵੀ ਹੁੰਦਾ ਕਿ ਹਾਏ, ਕਾਨੂੰਨ ਵਿੱਚ ਕਿਤੇ ਨਾ ਕਿਤੇ ਢਿੱਲ ਏ, ਚਾਹੇ ਇਹੋ ਜਿਹਾ ਕੰਮ ਨਹੀਂ ਹੁੰਦਾ, ਸਰਕਾਰ ਦੀ ਨਜ਼ਰ ਹੋਏਗੀ ਇਸ ਮੈਟਰ ਤੇ, ਆਪਾਂ ਵੀ ਅਪੀਲ ਕਰਾਂਗੇ। ਬੜੀ ਹਾਈ ਕੁਆਲੀਫਾਈਡ ਹੈ ਉਹਦੀ ਮਦਰ। ਹੁਣ ਉਹਦਾ ਦੇਖੋ ਇੱਕ ਬੀਇੰਗ ਹੈ, ਮੈਂ ਵੀ ਇੱਕ ਮਾਂ ਵਾਂ, ਸਮਝਦੀ ਹਾਂ ਜਿੰਨਾ ਮਰਜ਼ੀ ਸਮਾਜ ਖੜਾ ਹੋਇਆ, ਐਡਮਿਨਿਸਟ੍ਰੇਸ਼ਨ ਖੜਾ ਹੋਇਆ, ਮੈਂ ਅੱਜ ਉਹਨੂੰ ਮਿਲਣ ਆਈ ਹਾਂ, ਪਰ ਇਹ ਇਹ ਔਰਤ ਬਹੁਤ ਆਪਣੇ ਆਪ ਵਿੱਚ ਸਟਰੋਂਗ ਹੈ, ਉਹ ਆਪਣੇ ਆਪ ਨੂੰ ਮਜ਼ਬੂਤ ਕਰੇਗੀ, ਇਸ ਦੁੱਖ ਤੋਂ ਆਪਣੇ ਆਪ ਨੂੰ ਬਾਹਰ ਕੱਢੇਗੀ। ਮੈਨੂੰ ਪੂਰੀ ਉਮੀਦ ਹੈ ਉਹਦੇ ਤੇ ਕਿ ਉਹ ਆਪਣੇ ਆਪ ਨੂੰ ਇਸ ਦੁੱਖ ਤੋਂ ਬਾਹਰ ਕੱਢੇਗੀ। ਉਹਨੇ ਬਹੁਤ ਸੋਹਣੀ ਅੱਜ ਗੱਲ ਕੀਤੀ ਹੈ ਕਿ ਆਪਾਂ ਪੜ੍ਹੇ ਲਿਖੇ ਹੁੰਦੇ ਹਾਂ ਤੇ ਆਪਾਂ ਹਰ ਚੀਜ਼ ਨੂੰ ਪੋਜ਼ੀਟਿਵ ਵੇ 'ਚ ਦੇਖਦੇ ਹਾਂ, ਜੋ ਕਿ ਮੈਂ ਆਪਣੀ ਕਮਿਸ਼ਨ ਵਿੱਚ ਆਉਣ ਵਾਲੀ ਹਰ ਬੱਚੀ ਨੂੰ ਇਹ ਸਮਝਾਉਂਦੀ ਹਾਂ। ਅੱਜ ਇੱਕ ਗੱਲ ਤੁਹਾਨੂੰ ਹੋਰ ਦੱਸਾਂ, ਜਿੰਨੀਆਂ ਹਾਈ ਕੁਆਲੀਫਾਈਡ ਕੁੜੀਆਂ ਨੇ ਸਾਡੇ ਪੰਜਾਬ ਵਿੱਚ, ਸਭ ਤੋਂ ਜ਼ਿਆਦਾ ਉਹ ਸਫਰ ਕਰ ਰਹੀਆਂ ਨੇ, ਵਾਇਲੈਂਸ ਉਹ ਸਫਰ ਕਰ ਰਹੀਆਂ ਨੇ, ਕਿਉਂਕਿ ਉਹ ਚੀਜ਼ਾਂ ਨੂੰ ਦੇਖਦੀਆਂ ਨੇ, ਸਮਝਦੀਆਂ ਨੇ। ਫਿਰ ਵੀ ਉਹਦੀ ਇੰਨਾ ਵੱਡਾ ਕੰਸਰਨ ਨਿਕਲ ਕੇ ਆਇਆ ਹੈ ਕਿ ਜਦੋਂ ਤੁਸੀਂ ਇੰਨੇ ਪੜ੍ਹੇ ਲਿਖੇ ਹੁੰਦੇ ਹੋ ਤੇ ਤੁਹਾਡੀ ਪੜ੍ਹਾਈ ਤੁਹਾਨੂੰ ਇਹੀਓ ਸਿਖਾਉਂਦੀ ਹੈ ਕਿ ਤੁਸੀਂ ਹਰ ਚੀਜ਼ ਨੂੰ ਪੋਜ਼ੀਟਿਵ, ਉਹ ਉਸ ਔਰਤ ਦੀ ਗੰਦੀ ਨਜ਼ਰ ਨੂੰ ਔਰ ਉਹਦੀ ਮਨਸ਼ਾ ਨੂੰ ਸਮਝ ਹੀ ਨਹੀਂ ਪਾਈ, ਉਹ ਪੋਜ਼ੀਟਿਵ ਵੇ 'ਚ ਹੀ ਦੇਖਦੀ ਰਹੀ। ਹੁਣ ਉਹਦੇ ਨਾਲ ਬੀਤ ਗਈ ਹੈ, ਪਰ ਇਸ ਦੁੱਖ ਤੋਂ ਆਪਣੇ ਪਰਿਵਾਰ ਨੂੰ, ਆਪਣੇ ਹਸਬੈਂਡ ਨੂੰ, ਆਪਣੇ ਛੋਟੇ ਬੱਚੇ ਨੂੰ, ਆਪਣੇ ਇਨ-ਲਾਜ਼ ਨੂੰ, ਉਹ ਬਹੁਤ ਸਟਰੋਂਗ ਹੈ, ਪੜ੍ਹੀ ਲਿਖੀ ਹੈ, ਬਾਹਰ ਕੱਢੇਗੀ ਆਪਣੇ ਆਪ ਨੂੰ। ਲੋਕਾਂ ਨੂੰ ਇਹੋ ਮੈਸੇਜ ਹੈ ਕਿ ਇਹ ਇੱਕ ਬੜਾ ਵੱਡਾ ਦਿਲਰੋਜ਼ ਪੂਰੇ ਪੰਜਾਬ ਦੀ ਬੱਚੀ ਹੈ, ਤੁਹਾਡੇ ਪੂਰੇ ਪੰਜਾਬ ਲਈ ਇੱਕ ਮੈਸੇਜ ਹੈ, ਅਲਰਟ ਹੋ ਜਾਓ, ਨਾ ਵਿਸ਼ਵਾਸ ਕਰੋ ਕਿਸੇ ਤੇ, ਨਾ ਪੜੋਸੀਆਂ ਤੇ ਵਿਸ਼ਵਾਸ ਕਰੋ, ਨਾ ਰਿਸ਼ਤੇਦਾਰਾਂ ਤੇ, ਕਿ ਜਿਹੜੇ ਤੁਹਾਡੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੈ ਉਹਨਾਂ ਰਿਸ਼ਤੇਦਾਰਾਂ ਤੇ ਜਾਂ ਉਹਨਾਂ ਪੜੋਸੀਆਂ ਤੇ ਵਿਸ਼ਵਾਸ ਨਾ ਕਰੋ। ਇੱਕ ਮੈਸੇਜ ਹੈ। ਪਰ ਸਾਰੇ ਲੋਕ ਇੱਕ ਜਿਹੋ ਜਿਹੇ ਵੀ ਨਹੀਂ ਹੁੰਦੇ। ਸਾਡੇ ਪੰਜਾਬ ਵਿੱਚ ਸਾਡੇ ਪੰਜਾਬ ਵਿੱਚ ਇੱਕ ਏਕਾ ਬਹੁਤ ਹੈ, ਆਪਾਂ ਇੱਕ ਦੂਜੇ ਦੀ ਖੁਸ਼ੀਆਂ 'ਚ ਸ਼ਾਮਿਲ ਹਰ ਤਰ੍ਹਾਂ ਦੇ ਲੋਕ ਨੇ ਹੁਣ, ਪਰ ਇਹ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦਾ ਤੁਹਾਡਾ ਆਂਢ ਗੁਆਂਢ ਹੈ, ਤੁਸੀਂ ਖੁਦ ਹੀ ਧਿਆਨ ਰੱਖ ਸਕਦੇ ਹੋ।
ਉਹ ਕਹਿੰਦੇ ਇਹਨੂੰ ਕੜੀ ਤੋਂ ਕੜੀ ਸਜ਼ਾ ਸਜ਼ਾ ਦਿਲਾਈ ਜਾਊਗੀ। ਅੱਜ ਮੈਂ ਕਹਿੰਦੇ ਪੂਰੀ ਕੋਸ਼ਿਸ਼ ਕਰੂੰਗੀ ਇਹਨੂੰ ਫਾਂਸੀ ਤੱਕ ਪਹੁੰਚਾਉਣ ਦੀ। ਕਹਿੰਦੇ ਜੀ ਗੱਲਬਾਤ ਇਹੀ ਹੌਸਲਾ ਦੇ ਕੇ ਗਏ ਆ ਲੈ ਵੀ ਕੁੜੀ ਸਾਡੀ ਨੂੰਹ ਮੇਰੀ, ਉਹਨਾਂ ਲਈ ਤੂੰ ਖਾਇਆ ਪੀਆ ਕੋਈ, ਆਪਦੇ ਹੱਥੀਂ ਦੁੱਧ ਪਿਆ ਕੇ ਗਏ ਆ, ਇੱਕ ਰਸ ਖਵਾ ਕੇ ਗਏ ਆ ਜੀ। ਉਹ ਸਵੇਰ ਦੇ ਉਹਨੇ ਖਾਧਾ ਕੁਛ ਨਹੀਂ ਸੀ। ਚਲੋ ਇਹਨੂੰ ਵੀ ਹੌਸਲਾ ਹੋਇਆ ਲਈ ਅੱਜ ਪੁਲਿਸ ਮੁਲਾਜ਼ਮ ਜਾਂ ਕੋਈ ਐਡੇ ਵੱਡੇ ਅਫ ਰੈਂਕ 'ਤੇ ਆਏ ਆ ਤੇਰੇ ਸਾਡੇ ਮੁਲਾਜ਼ਮ ਸਾਹਿਬ ਜਾਂ ਮਨੀਸ਼ਾ ਗੁਲਾਟੀ, ਹੌਸਲਾ ਦੇ ਕੇ ਗਏ ਆ ਲੈ ਵੀ ਇਹਨੂੰ ਕੜੀ ਤੋਂ ਕੜੀ ਸਜ਼ਾ ਔਰ ਫਾਂਸੀ ਦੀ ਕੋਸ਼ਿਸ਼ ਕੀਤੀ ਜਾਊਗੀ। ਹਾਂ, ਗੇੜਾ ਕਿ ਪਹਿਲਾਂ ਵੀ ਮਾਰਦੇ ਆ, ਅੱਜ ਫੇਰ ਉਹਨਾਂ ਨੂੰ ਬੇਨਤੀ ਕੀਤੀ ਰਿਹਾ ਵੱਧ ਕੀਤਾ ਜਾਵੇ ਕੰਮ। ਉਹ ਕਹਿੰਦੇ ਹੋਰ ਪੈਟਰੋਲੀਅਮ ਹੋਰ ਲਵਾ ਦਿੰਦੇ ਆ ਕਹਿੰਦੇ ਇੱਥੇ ਹੀ। ਉਹ ਜਦੋਂ ਦੇਖੋ ਜੀ ਬੱਚਾ ਹੀ ਤੁਰ ਜਾਣਾ, ਖੇਡਦਾ ਖੇਡਦਾ ਬੱਚਾ ਤੁਰ ਜਾਣਾ, ਉਹਦੀ ਹਾਲਾਤ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦੇ ਆ ਜੀ। ਮੰਗ ਤਾਂ ਮੈਂ ਕਹਿੰਦਾ ਕੜੀ ਤੋਂ ਕੜੀ ਜਿਹੜੀ ਫਾਂਸੀ ਤੋਂ ਵੀ ਉੱਪਰ ਕੋਈ ਸਜ਼ਾ ਹੈਗੀ ਆ, ਮੈਂ ਤਾਂ ਕਹਿੰਦਾ ਉਹ ਦਿੱਤੀ ਜਾਵੇ। ਫਾਂਸੀ ਵੀ ਇਸ ਇਹਦੇ ਵਾਸਤੇ ਥੋੜ੍ਹੀ ਆ ਜੀ। ਇਹ ਹੁਣ ਇਹ ਉਹਨਾਂ ਦਾ ਕੰਮ ਹੈ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ। ਹਫ਼ਤਾ ਲੱਗੂ ਜਾਂ ਪੰਜ ਦਿਨ ਲੱਗਣਗੇ, ਇਹਦੇ ਬਾਰੇ ਉਹਨਾਂ ਨੂੰ ਪਤਾ ਜੀ। ਇਹਦੇ ਬਾਰੇ ਕਾਨੂੰਨ ਬਾਰੇ ਮੈਨੂੰ ਕੁਛ ਨਹੀਂ ਪਤਾ ਜੀ, ਕਿਉਂਕਿ ਮੈਂ ਮਾਮੂਲੀ ਜਿਹਾ ਬੰਦਾ, ਕਾਨੂੰਨ ਬਾਰੇ ਤਾਂ ਮੈਂ ਅੱਜ ਤੱਕ ਕਦੇ ਸੋਚਿਆ ਵੀ ਨਹੀਂ ਸੀ ਮੈਨੂੰ ਇਹ ਕੁਛ ਹੋਣਾ।
S M Z Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।